ਲੇ ਲੰਮੇ ਸਮੇਂ ਤੋਂ ਘਰ ਵਿੱਚ ਸ਼ੌਂਕ ਵਜੋਂ ਪਾਲੇ ਜਾਨਵਰਾਂ ਵੱਲੋਂ ਇਨਸਾਨਾਂ ਨੂੰ ਵੱਡ ਜਖਮੀ ਕਰਨ ਦੇ ਮਾਮਲੇ ਸਾਹਮਣੇ ਆ ਰਹੇ ਨੇ ਤਾਜ਼ਾ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਦੇ ਪਿੰਡ ਹਰਚੋਵਾਲ ਦੇ ਬਹਾਦਰਪੁਰ ਤੋਂ ਜਿੱਥੇ ਇੱਕ ਪਿਟਬੁੱਲ ਵੱਲੋਂ 85 ਸਾਲਾ ਛੱਲਾ ਰਾਮ ਨਾਮਕ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ ਗਿਆ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਬਜ਼ੁਰਗ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਪਿਟਬੁੱਲ ਸਾਡੇ ਗਵਾਂਡੀਆਂ ਵੱਲੋਂ ਪਾਲਿਆ ਗਿਆ ਜਿਸ ਵੱਲੋਂ ਇਹ ਹਮਲਾ ਕੀਤਾ ਗਿਆ ਪਰਿਵਾਰਕ ਮੈਂਬਰਾਂ ਅਨੁਸਾਰ ਪਿਟਬੁੱਲ ਵੱਲੋਂ 85 ਸਾਲਾ ਬਜ਼ੁਰਗ ਨੂੰ ਬੁਰੀ ਤਰ੍ਹਾਂ ਜ਼ਖਮੀ ਕਾਰ ਦਿੱਤਾ ਗਿਆ ਮੈਡੀਕਲ ਅਫਸਰ ਡਾਕਟਰ ਭੁਪੇਸ਼ ਨੇ ਦੱਸਿਆ ਕਿ ਸਾਡੇ ਵੱਲੋਂ ਇੱਕ ਬਜ਼ੁਰਗ ਵਿਅਕਤੀ ਦਾ ਇਲਾਜ ਕੀਤਾ ਗਿਆ ਜੋ ਪਿਟ ਬੁਲ ਵੱਲੋਂ ਜ਼ਖਮੀ ਕੀਤਾ ਗਿਆ ਸੀ ਇੱਥੇ ਇਹ ਵੀ ਦੱਸਣਾ ਬੰਦਾ ਹੈ ਕਿ ਸਰਕਾਰ ਵੱਲੋਂ ਪਿਟ ਬੁਲ ਨਸਲ ਤੇ ਪਾਬੰਦੀ ਲਗਾਉਣ ਦੇ ਬਾਵਜੂਦ ਵੀ ਕੁਝ ਲੋਕ ਅਜੇ ਹੀ ਨੇ ਜਿਨ੍ਹਾਂ ਵੱਲੋਂ ਸਰਕਾਰੀ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਲੋੜ ਹੈ ਪ੍ਰਸ਼ਾਸਨ ਨੂੰ ਅਜੇ ਹੀ ਸਮਾਜ ਵਿਰੋਧੀ ਅਨਸਰਾ ਖਿਲਾਫ ਸਖਤ ਕਾਰਵਾਈ ਕਰਨ ਦੀ ਵੇ ਭਾਜੀ ਆਪਣੇ ਨਾਲ ਮਤਲਬ ਇਹ ਸਾਡੇ ਕੋਲ ਹੀ ਰਹਿੰਦੇ ਨੇ ਇਹ ਆਪਣੇ ਘਰ ਵੱਲੋਂ ਆਉਂਦੇ ਪਏ ਹੀ ਤੇ ਉਹਨਾਂ ਦਾ ਕੁੱਤਾ ਜਿਹੜਾ ਪਹਿਲਾਂ ਰੱਖਿਆ ਹੋਇਆ ਘੱਟੋ ਘਾਟ 20-25 ਬੰਦਿਆਂ ਨੂੰ ਦੰਦ ਲਾੜੇ ਨੇ ਇਹ ਜਿਹੜਾ ਸਾਡਾ ਗਵੰਡੀ ਆ ਇਹ ਕੁੱਤਾ ਵੀ ਮੇਰੇ ਸਣਾ ਕੋਈ ਪਿੱਟਪੋਲਾ ਸ਼ਾਇਦ ਇਦਾਂ ਦਾ ਨਸਲ ਦਾ ਕੁੱਤਾ ਵਾ ਇਹ ਘੱਟੋ ਘਾਟ ਵੀ 20-25 ਨੂੰ ਦੰਦ ਲਾਏ ਨੇ ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ ਕਿ ਕੁੱਤਾ ਤੂੰ ਆਪਣਾ ਮਤਲਬ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ ਮਤਲਬ ਸਾਡੇ ਘਰ ਹੀ ਬੱਚੇ ਨੇ ਮਤਲਬ ਛੋਟੇ-ਛੋਟੇ ਬੱਚੇ ਨੇ ਮੇਰੇ ਮਤਲਬ 4 ਦੇ ਬੱਚੇ ਸਾਡੇ ਘਰ ਹੀ ਨੇ ਤਾਂ ਕਿ 22 ਬੱਚੇ ਸਾਡੇ ਘਰ ਟਿਵੀਸ਼ਨ ਪੜਨ ਆਉਂਦੇ ਨੇ ਇਹਨਾਂ ਨੂੰ ਬੜੀ ਵਾਰੀ ਕਹ ਕੇ ਭਾਈ ਇਹ ਕੁੱਤਾ ਰੱਖਣਾ ਲੈ ਘਰ ਚ ਹਨੀ ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਗਾਰ ਨਹੀਂ ਬੰਦੇ ਰਹ ਹੁੰਦਾ ਕਿ ਮਨ ਲਓ ਮੈਂ ਆਕੜਾ ਮੇਰੀ ਮੈਂ ਰੱਖਣਾ ਹੀ ਰੱਖਣਾ ਮੈਂ ਆਹ ਕਰ ਦੇਣਾ ਮੈਂ ਯੂ ਕਰ ਦੇਣਾ ਮੈਂ ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣਾ ਆਉਂਦਾ ਪਿਆ ਤਾਂ ਬਾਹਰੋਂ ਤੇ ਮਤਲਬ ਜਿੱਦਾਂ ਬਾਹਰੋਂ ਦੁਕਾਨ ਵਾਲ ਨੂੰ ਗਏ ਨੇ ਮੇਰੀ ਦੁਕਾਨ ਮੋਹਲਿਆਂ ਦੀ ਤੇ ਆਪਣੇ ਘਰ ਵਾਲੋਂ ਆਉਣ ਲੱਗਾ ਵਾ ਇਹਨਾਂ ਨੇ ਕੁੱਤਾ ਇਹਨਾਂ ਦਾ ਇਦਾਂ ਹੀ ਖੁੱਲਾ ਵਾ ਆਣ ਕੇ ਤਾਂ ਮਨ ਲਵਟਾ ਲਿਆ ਵਾ ਮੈਂ ਤਾਂ ਮੰਨ ਲਓ ਮੇਰੀ ਭਾਬੀ ਨੇ ਮਨ ਲ ਛਡਾਇਆ ਵਾ ਕਿੱਦਾਂ ਛਡਾਇਆ ਅਸੀਂ ਤਾਂ ਭਾਜੀ ਕੋਲ ਕੋਲ ਕੇ ਛਡਾਇਆ ਕੁੱਤਾ ਤੁਹਾਨੂੰ ਦੱਸਣ ਦਿਆ ਵਾਂ ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਥ ਜ਼ਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਸਰਕਾਰ ਕਾਰਵਾਈ ਹੋਣੀ ਚਾਹੀਦੀ ਹਾਂ ਬਿਲਕੁਲ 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 ਭਾਜੀ ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਗੁੱਤੇ ਘਰਾਂ 'ਚ ਰੱਖਣ ਵਾਲੇ ਆਗੇ ਗੱਲ ਇਹ ਭਾਜੀ ਤੁਸੀਂ ਵੇਖੋ ਸਹੀ ਸਾਰਾ ਆ ਤਾਂ ਹੋਂਦ ਮੈਨੂੰ ਤਾਂ ਲੱਗਦਾ ਹੈ ਕਿ ਜਦਾਂ ਆ ਇੱਥੋਂ ਆ ਬਲੱਡ ਨਹੀਂ ਬੰਦ ਹੁੰ ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ ਡੋਗ ਬਾਈਟ ਦੀ ਸਟਿਚ ਨਾਲ ਆਇਆ ਹੈ ਕੈਟੇਗਰੀ 3 ਜਖਮ ਹੈ ਨਾ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜਾ ਡੂੰਘੇ ਜਖਮ ਹੈ ਤੇ ਖੂਨ ਕਾਫੀ ਨਿਕਲਿਆ ਆ ਉਹਨਾਂ ਦੇ ਸਰ ਕਿੰਨੇ ਸਟਿਚ ਲੱਗੇ ਹੁੰਦਾ ਹੈ ਜੇ ਵੈਸੇ ਆਪਾਂ ਡੋਗ ਬਾਈਟ ਦੀ ਸਟਿਚ ਨਹੀਂ ਲਾਣੇ ਹੁੰਦੇ ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣੇ ਲਾਇਆ ਹੈ ਕਿਉਂਕਿ ਜਖਮ ਥੋੜਾ ਡੂੰਘਾ ਹੈ ਤੇ ਬਲੀਡਿੰਗ ਜ਼ਿਆਦਾ ਹੁੰਦੀ ਵੀ ਤਾਂ ਕਰਕੇ ਢਿੱਲੇ ਢਿੱਲੇ ਜੀ ਆ ਕਿ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜਖਮ ਤੇ ਇਹ ਦੱਸਿਆ ਜੀ ਕਿ ਜਿਹੜੇ ਕੱਟ ਹੈ ਕਿਹਦੇ ਕਦਰ ਕਿਸ ਤਰ੍ਹਾਂ ਦਾ ਨੇ ਐਨਾਂ ਦੇ ਹਿਸਾਬ ਨਾਲ ਜਿਹੜੇ ਨਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁੱਲ ਕਹਿ ਰਹੇ ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਟਿਆ ਉਹ ਕੀ ਕਰਵਾਂਗੇ ਕੀ ਸਰ ਉਹ ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਕੱਟੇ ਵਾਲਾ ਟੀਕਾ ਲਗਾਤਾ ਜਾਂ ਕੱਟੀ ਹੋ ਗਈ ਹੈ